Jagbani ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਪਟਿਆਲਾ ਦੇ ਤ੍ਰਿਪੜੀ ਇਲਾਕੇ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ Travel Agent ਦੀ ਧੋਖਾਧੜੀ ਤੋਂ ਬਾਅਦ ਨੌਜਵਾਨਾਂ ਵੱਲੋਂ ਜਿਹੜਾ Travel Agent ਦੇ ਘਰ ਦੇ ਬਾਹਰ ਧਰਨਾ ਲਗਾਇਆ ਗਿਆ ਹੈ। ਤਸਵੀਰਾਂ ਦਿਖਾ ਦਿੰਦੇ ਹਾਂ, ਹੱਥਾਂ ਦੇ ਵਿੱਚ ਚੈੱਕ ਨੇ ਜਿਹੜੇ Travel Agent ਨੇ ਇਹਨਾਂ ਨੂੰ ਦਿੱਤੇ ਸੀਗੇ, ਲੇਕਿਨ ਵੱਡੀ ਧੋਖਾਧੜੀ ਜਿਹੜੀ ਇਹਨਾਂ ਦੇ ਨਾਲ ਹੋਈ ਹੈ, ਉਸ ਤੋਂ ਪਰੇਸ਼ਾਨ ਹੋ ਕੇ ਜਿਹੜਾ ਘਰ ਦੇ ਬਾਹਰ ਦਰੀ ਢਾ ਕੇ ਬੈਠ ਗਏ ਨੇ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਹ ਘਰ ਦੀਆਂ, ਇਹ Travel Agent ਦਾ ਘਰ ਹੈ ਜਿਸ ਦਾ ਨਾਮ ਵਿੱਕੀ ਦੱਸਿਆ ਜਾ ਰਿਹਾ। ਉਸ ਦੇ ਵੱਲੋਂ ਦੁਬਈ ਤੋਂ ਯੂਰਪ ਭੇਜਣ ਦੇ ਨਾਮ ਦੇ ਉੱਪਰ ਜਿਹੜੀ ਹੈ ਲੱਖਾਂ ਰੁਪਏ ਦੀ ਜਿਹੜੀ ਹੈ ਉਹ ਠੱਗੀ ਹੋਈ ਹੈ, ਜਿਸ ਤੋਂ ਪਰੇਸ਼ਾਨ ਹੋ ਕੇ ਹੁਣ ਇਹ ਨੌਜਵਾਨ ਜਿਹੜੇ ਨੇ ਵੱਖ-ਵੱਖ ਜ਼ਿਲ੍ਹਿਆਂ ਤੋਂ ਪਟਿਆਲਾ ਪਹੁੰਚੇ ਨੇ ਅਤੇ Travel Agent ਦੇ ਘਰ ਦੇ ਬਾਹਰ ਬੈਠ ਚੁੱਕੇ ਨੇ। ਗੱਲਬਾਤ ਕਰਦੇ ਹਾਂ ਕੀ ਕਰਕੇ ਸਾਰਿਆਂ ਦੇ ਨਾਲ, ਕਿਉਂਕਿ ਚੈੱਕ ਹੱਥਾਂ ਦੇ ਵਿੱਚ ਨੇ, ਕਿਸ ਤਰ੍ਹਾਂ ਧੋਖਾਧੜੀ ਹੁੰਦੀ ਹੈ ਉਹ ਗੱਲਬਾਤ ਕਰਦੇ ਹਾਂ, ਕਿਸ ਤਰ੍ਹਾਂ ਇਹ ਇਹ ਸੰਪਰਕ ਦੇ ਵਿੱਚ ਆਉਂਦੇ ਨੇ Travel Agent ਦੇ ਅਤੇ ਕਿੱਥੇ ਇਹਨਾਂ ਨੇ ਜਾਣਾ ਸੀਗਾ, ਕਿਸ ਤਰ੍ਹਾਂ ਸਾਰਾ ਫਰੋਡ ਹੁੰਦਾ। ਬਈ ਕੀ ਨਾਮ ਹੈ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਭਾਜੀ, ਮੇਰਾ ਨਾਮ ਮਨੀਸ਼ ਕੁਮਾਰ ਹੈ, ਮੈਂ ਜਲੰਧਰ ਜ਼ਿਲ੍ਹਾ ਤੋਂ, ਜਲੰਧਰ ਸ਼ਹਿਰ ਤੋਂ ਆਇਆ ਭਾਜੀ।
ਹੂੰ ਇਹ ਕਿਸ ਤਰ੍ਹਾਂ ਫਰੋਡ ਹੋਇਆ ਹੈ, ਕਿ ਕਿਵੇਂ ਤੁਸੀਂ ਸੰਪਰਕ ਦੇ ਵਿੱਚ ਇਹਨਾਂ ਦੇ ਆਏ ਸੀਗੇ Travel Agent ਦੇ?
ਭਾਜੀ, ਇਹਨਾਂ ਨੇ ਕਤਰ 'ਚੋਂ ਕੋਈ ਬੰਦੇ ਭੇਜੇ ਸੀਗੇ ਅਤੇ ਉਹਨਾਂ ਦੇ ਥਰੂ ਇਹਨਾਂ ਨੇ ਸਾਡੀ ਮੇਰੇ ਕੋਈ ਲੇਡੀਜ਼ ਹੈਗੀ ਹੈ ਇਹਨਾਂ ਦੇ ਕੋਲ ਜੋਬ ਕਰਦੀ, ਜਿਹਦਾ ਨਾਂ ਸੁਮਨ ਹੈਗੀ ਹੈ, ਅਤੇ ਉਹਨਾਂ ਦੇ ਥਰੂ ਅਸੀਂ ਇਹਨਾਂ ਨੇ ਸਾਨੂੰ ਲਿੰਕ ਭੇਜਿਆ ਕਿ ਅਸੀਂ ਬਾਹਰ ਭੇਜਦੇ ਹਾਂ, ਅਤੇ ਅਸੀਂ ਇਹਨਾਂ ਦੇ ਥਰੂ ਬਾਹਰ ਜਾਣ ਲਈ ਦੁਬਈ 'ਚ ਅਸੀਂ ਪੈਸੇ ਦਿੱਤੇ ਇਹਨਾਂ ਨੂੰ ਚਾਰ ਲੱਖ ਰੁਪਈਆ, ਜੇ ਕਿ ਪੰਜਾਹ ਹਜ਼ਾਰ ਰੁਪਇਆ ਇਹਨੂੰ ਅਸੀਂ ਇੱਥੇ ਡਿਪੋਜ਼ਿਟ ਕਰਾਇਆ ਇਹਦੇ ਅਕਾਊਂਟ 'ਚ, ਬਾਕੀ ਸਾਢੇ ਸਾਢੇ ਤਿੰਨ ਲੱਖ ਰੁਪਏ ਅਸੀਂ ਦਰਾਮ ਬਣਾ ਕੇ ਜੋ ਕਿ ਇੱਥੇ ਇੱਥੇ ਵਿੱਕੀ ਕਿੰਗਰ ਨੂੰ ਅਸੀਂ ਦੁਬਈ ਜਾ ਕੇ ਦਿੱਤੇ।
ਜਿਸ ਤਰ੍ਹਾਂ ਤੁਸੀਂ ਦੁਬਈ ਗਏ ਹਨਾ, ਦੁਬਈ ਪਹੁੰਚੇ, ਕਿੰਨੇ ਸਮੇਂ ਦੇ ਵਿੱਚ ਦੁਬਈ ਪਹੁੰਚ ਗਏ ਸੀਗੇ ਇੱਥੋਂ ਦੀ?
ਭਾਜੀ, ਇਹਨਾਂ ਨੇ ਸਾਨੂੰ ਪੰਦਰਾਂ ਦਿਨ 'ਚ ਸਾਨੂੰ ਦੁਬਈ ਬੁਲਾ ਲਿਆ ਸੀਗਾ।
ਦੁਬਈ।
ਹਾਂਜੀ ਭਾਜੀ।
ਫਿਰ ਉੱਥੇ ਜਾ ਕੇ ਜਿਹੜਾ ਕ੍ਰੈਡਿਟ ਕਾਰਡ ਬਣਾਇਆ ਗਿਆ ਉਹ ਕਿਸ ਤਰ੍ਹਾਂ ਬਣਾਇਆ ਗਿਆ? ਤੁਹਾਨੂੰ ਦੱਸਿਆ ਸੀਗਾ ਉਸ ਦੇ ਬਾਰੇ ਪਹਿਲਾਂ ਕਿ ਬਈ ਇੱਦਾਂ ਕਰਕੇ ਕ੍ਰੈਡਿਟ ਕਾਰਡ ਬਣੇਗਾ, ਉਸ ਦੇ ਉੱਪਰ ਲੋਨ ਹੋਵੇਗਾ?
ਭਾਜੀ, ਮੈਨੂੰ ਕੋਈ ਨੌਲੇਜ ਨਹੀਂ ਦਿੱਤੀ ਗਈ ਸੀਗੀ। ਜਿਨ੍ਹਾਂ ਨੇ ਮੈਨੂੰ ਭੇਜਿਆ ਇੱਥੋਂ ਇੰਡੀਆ ਤੋਂ, ਜਿਹੜੇ ਦੁਬਈ 'ਚ ਰਹਿੰਦੇ ਸੀਗੇ, ਉਹਨਾਂ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਕਿ ਮੇਰੇ ਨਾਮ 'ਤੇ ਕ੍ਰੈਡਿਟ ਕਾਰਡ ਲਿਆ ਜਾਏਗਾ, ਪਰਸਨਲ ਲੋਨ ਲਿਆ ਜਾਏਗਾ। ਅਤੇ ਮੇਰੇ ਮੇਰੇ ਜਦੋਂ ਮੈਂ ਛੇ ਮਹੀਨੇ ਬਾਅਦ ਦੁਬਾਰਾ ਇੱਕ ਵਾਰੀ ਐਂਟਰੀ ਕਰਾ ਕੇ ਜਦੋਂ ਸਟੀਕਰ ਵੀਜ਼ਾ ਅਤੇ ਟੀ ਐਮ ਟੈਂਪਰ ਉਹ ਵੀ ਆਪਣਾ ਆਪਣੇ I D ਬਣ ਗਈ, ਤਾਂ ਮੈਂ ਦੁਬਾਰਾ ਜਦੋਂ ਛੇ ਮਹੀਨੇ ਬਾਅਦ ਗਿਆ ਤਾਂ ਉੱਥੋਂ ਉੱਥੇ ਜਾ ਕੇ ਮੈਨੂੰ ਇਹਨਾਂ ਨੇ ਮੇਰੇ ਨਾਮ 'ਤੇ ਛੇ ਲੱਖ ਰੁਪਏ ਦਾ ਕ੍ਰੈਡਿਟ ਕਾਰਡ, ਜੋ ਕਿ ਤੀਹ ਕੁ ਹਜ਼ਾਰ ਦਰਾਮ, ਵੀਹ ਹਜ਼ਾਰ ਦਰਾਮ ਦਾ ਮੇਰੇ ਨਾਮ 'ਤੇ ਲਿੱਤਾ ਗਿਆ ਇਹਨਾਂ ਇਸ ਬੰਦੇ ਨੇ, ਵਿੱਕੀ ਕਿੰਗਰ ਨੇ, ਜੋ ਵਿੱਕੀ ਕਿੰਗਰ ਨੇ ਯੂਜ਼ ਕੀਤਾ ਟੋਟਲ ਸਾਰਾ।
ਤੇ ਹੁਣ ਤੁਸੀਂ ਇਹ ਘਰ ਦੇ ਬਾਹਰ ਪਹੁੰਚੇ ਹੋ ਉਸਦੇ ਹਨਾ, ਵਿੱਕੀ ਕਿੰਗਰ ਜਿਸਦਾ ਤੁਸੀਂ ਨਾਮ ਲੈ ਰਹੇ ਹੋ Travel Agent ਦਾ, ਉਸਦੇ ਘਰ ਦੇ ਬਾਹਰ ਆਏ ਹੋ, ਕੋਈ ਗੱਲਬਾਤ ਹੋਈ ਹੈ ਅੰਦਰ ਘਰ ਦੇ ਪਰਿਵਾਰ ਮੌਜੂਦ ਅੰਦਰ ਕੋਈ ਗੱਲਬਾਤ ਹੋਈ ਹੋਵੇ ਕਿ ਭਈ ਕਦੋਂ ਤੱਕ ਪੈਸੇ ਆਣਗੇ? ਤੁਹਾਡੇ ਕਿੰਨੇ ਪੈਸੇ ਨੇ ਪਰਸਨਲੀ?
ਭਾਜੀ, ਮੇਰੇ ਚਾਰ ਲੱਖ ਰੁਪਇਆ ਹੈਗਾ ਆ ਅਤੇ ਹਾਂਜੀ, ਇਹਨਾਂ ਕੋਲ ਚਾਰ ਲੱਖ ਰੁਪਇਆ ਹੈਗਾ ਆ।
ਇਹਨਾਂ ਕੋਲ?
ਇਹਨਾਂ ਦੇ ਚਾਚੇ ਜੀ ਨੇ ਸਾਨੂੰ ਥੋੜ੍ਹਾ ਪ ਪ੍ਰੋਮਿਸ ਦਿੱਤਾ ਸੀ ਕਿ ਤੁਹਾਨੂੰ ਅਸੀਂ ਮਹੀਨੇ 'ਚ ਪੈਸਾ ਮੋੜ ਦੇਵਾਂਗੇ, ਜੋ ਕਿ ਇਹਨਾਂ ਨੇ ਸਾਨੂੰ ਦੋ ਕੁ ਲੱਖ ਰੁਪਇਆ ਸਿਰਫ ਮੋੜਿਆ ਵੀ ਪੰਦਰਾਂ ਦਿਨ 'ਚ, ਉਹ ਵੀ ਉਹ ਵੀ ਮਿੰਨਤਾਂ ਕਰ ਕੀਤੀਆਂ ਇਹਨਾਂ ਦੇ ਕਿ ਸਾਨੂੰ ਪੈਸੇ ਮੋੜ ਦਿਓ ਸਾਡੇ, ਅਤੇ ਇਹਨਾਂ ਦੇ ਇਹਨਾਂ ਨੇ ਕੋਈ ਸਾਨੂੰ ਫੋਨ ਫੋਨ ਵੀ ਇਨਫੋਰਮੇਸ਼ਨ ਬੰਦ ਕਰ ਦਿੱਤੀ ਸਾਡੇ ਨਾਲ। ਇਸ ਕਰਕੇ ਅਸੀਂ ਇਹਨਾਂ ਦੇ ਘਰ ਦਾ ਘਿਰਾਵ ਕਰਨ ਆਏ ਹਾਂ।
ਤੇ ਜਿਸ ਤਰ੍ਹਾਂ ਹੱਥਾਂ ਦੇ ਵਿੱਚ ਚੈੱਕ ਹੈ, ਇਹ ਚੈੱਕ ਕਦੋਂ ਦਿੱਤਾ ਸੀਗਾ ਤੁਹਾਨੂੰ?
ਭਾਜੀ, ਇਹ ਚੈੱਕ ਸਾਨੂੰ ਇਹ ਪੱਚੀ ਨੌ ਨੂੰ ਦਿੱਤਾ ਗਿਆ ਸੀਗਾ ਅਤੇ ਇਹ ਪੈਸਾ ਤੁਹਾਨੂੰ ਕਹਿੰਦਾ ਸੀ ਸਾਨੂੰ ਅੱਠ ਲੱਖ ਰੁਪਇਆ ਤੁਹਾਡੇ ਅਕਾਊਂਟ 'ਚ, ਜੋ ਅਸੀਂ ਸਾਰੇ ਮਿਲ ਕੇ ਅਸੀਂ ਇੱਕ ਇੱਕੋ ਹੀ ਬੰਦੇ ਦੇ ਹਰਪਾਲ ਦੇ ਨਾਮ 'ਤੇ ਅਸੀਂ ਚੈੱਕ ਕਟਵਾਏ। ਤੋਂ ਅਸੀਂ ਕਿਹਾ ਚਲੋ ਸਾਰੇ ਪੇਮੈਂਟ ਹਰਪਾਲ ਭਾਜੀ ਨੂੰ ਦੇ ਦਿਓ, ਤਾਂ ਉਸ ਤੋਂ ਬਾਅਦ ਸਾਨੂੰ ਰਿਟਰਨ ਹੋ ਜਾਣਗੇ, ਆਪਣੇ ਆਪਣੇ ਸਾਰੇ ਆਪਾਂ ਵੰਡ ਲਾਂਗੇ ਪੈਸੇ। ਠੀਕ ਹੈ। ਇਹਨਾਂ ਦੇ ਚਾਚਾ ਨੇ ਇਹਨਾਂ ਦੇ ਚਾਚਾ ਜੀ ਨੇ ਸਾਨੂੰ ਦੋ ਲੱਖ ਰੁਪਇਆ ਪਾਇਆ ਹਰਪਾਲ ਹਰਪਾਲ ਦੀ ਹਰਪਾਲ ਜੀ ਦੀ ਅਕਾਊਂਟ 'ਚ, ਤਾਂ ਉਹ ਸਾਡੇ ਕੋਲ ਪ੍ਰੂਫ ਹੈਗਾ, ਐਂਟਰੀ ਹੈਗੀ ਹੈ। ਉਹਨਾਂ ਨੂੰ ਪੁੱਛਿਆ ਜਾਵੇ ਕਿ ਸਾਨੂੰ ਜੇ ਤੂੰ ਕੋਈ ਸਾਡੇ ਨਾਲ ਕੋਈ ਹੇਰਾਫੇਰੀ ਨਹੀਂ ਕੀਤੀ, ਤੁਸੀਂ ਸਾਨੂੰ ਦੋ ਲੱਖ ਦਾ ਕਿਸ ਕਿਸ ਲਈ ਸਾਨੂੰ ਦੋ ਲੱਖ ਪਾਇਆ?
ਹਾਂ, ਤੇ ਫਿਰ ਹੁਣ ਤੁਸੀਂ ਆਏ ਹੋ, ਤੁਹਾਡੀ ਗੱਲ ਹੋਈ ਹੈ ਹੁਣ ਕੋਈ ਅੰਦਰ ਵਾਈਫ ਹੈਗੇ ਨੇ ਉਹਨਾਂ ਦੇ, ਹਨਾ, ਤੇ ਉਹਨਾਂ ਦੇ ਗੱਲਬਾਤ ਹੋਈ ਹੋਵੇ ਕਿ ਭਾਈ ਕਦੋਂ ਤੱਕ ਤੁਹਾਡੇ ਪੈਸੇ ਦੇਣਗੇ ਜਾਂ ਹਨਾ, ਇੰਨੇ
ਨਹੀਂ, ਹਾਂਜੀ, ਉਹਨਾਂ।
ਉਹਨਾਂ ਨੇ ਇਹ ਗੱਲ ਕਹੀ
ਇੰਨੇ ਮੁੰਡੇ ਨੇ ਸਾਰੇ ਹਨਾ ਤੁਹਾਡੇ ਨਾਲ ਆਏ ਆ, ਕਿੰਨੇ ਬਾਈ ਹੁਣੀ ਆਏ ਆ?
ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਇੰਟਰਸਟਡ ਨਹੀਂ ਹੈਗੇ ਇਸ ਕੰਮ 'ਚ, ਇਸ ਗੱਲ 'ਚ ਅਸੀਂ, ਕਿਉਂਕਿ ਇੰਟਰਸਟ ਕਿਉਂ ਨਹੀਂ ਹੈਗਾ? ਜਦੋਂ ਦੁਬਈ ਦੇ ਵਿੱਚ ਜਾ ਕੇ ਬਰਥਡੇ ਮਨਾਉਂਦੇ ਸੀ, ਕੇਕ ਕੱਟਦੇ ਸੀ, ਉੱਥੇ ਮੌਜੂਦ ਸੀਗੇ ਅਤੇ ਉਦੋਂ ਇੰਟਰਸਟਡ ਸੀਗੇ ਉਹ। ਜਦੋਂ ਵੀਲ ਚੇਅਰਾਂ 'ਤੇ ਲੈ ਕੇ ਸੋਨਾ ਲੈ ਕੇ ਆਉਂਦੇ ਸੀਗੇ ਅਤੇ ਉਦੋਂ ਇੰਟਰਸਟਡ ਸੀਗੇ, ਕਿਉਂਕਿ ਵੀਲ ਚੇਅਰ ਦੇ ਵਿੱਚ ਚੈਕਿੰਗ ਬਹੁਤ ਜ਼ਿਆਦਾ ਘੱਟ ਹੁੰਦੀ ਹੈ ਜੀ।
ਬਾਈ, ਤੁਹਾਡੇ ਕਿੰਨੇ ਪੈਸੇ ਨੇ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਮੈਂ ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ, ਮੈਂ ਲੁਧਿਆਣੇ ਤੋਂ ਬਿਲੋਂਗ ਕਰਦਾ ਜੀ। ਮੇਰਾ ਸਾਢੇ ਤਿੰਨ ਲੱਖ ਰੁਪਏ ਫਸਿਆ ਹੋਇਆ ਜੀ।
ਸਾਢੇ ਤਿੰਨ ਲੱਖ ਰੁਪਈਆ।
ਹਾਂਜੀ।
ਤੇ ਐਡੀ ਦੂਰੋਂ ਤੁਸੀਂ ਆਏ ਵੀ ਹੋ ਅੱਜ ਹਨਾ ਇੱਥੇ।
ਅਸੀਂ ਪਹਿਲੀ ਵਾਰ ਨਹੀਂ ਆਏ ਹੈਗੇ ਜੀ, ਅਸੀਂ ਪਹਿਲਾਂ ਟਾਈਮ ਲੈ ਕੇ ਮੁੜ ਜਾਂਦੇ ਸੀਗੇ। ਇਹਨਾਂ ਚਾਚਾ ਜੀ ਕਹਿੰਦੇ ਸੀਗੇ ਤੁਹਾਨੂੰ ਇੱਕ ਮਹੀਨੇ ਦੇ ਅੰਦਰ ਤੁਹਾਡਾ ਕਲੀਅਰ ਹੋ ਜਾਏਗਾ ਸਾਰੇ ਪੈਸੇ। ਇਹਨਾਂ ਨੇ ਸਿਰਫ ਸਾਨੂੰ ਦੋ ਲੱਖ ਰੁਪਏ ਮਿੰਨਤਾਂ, ਬਹੁਤ ਮਿੰਨਤਾਂ ਕਰਨ ਦੇ ਬਾਅਦ ਦੋ ਲੱਖ ਰੁਪਏ ਦਿੱਤਾ ਅਤੇ ਸਾਡੇ ਜਿਹੜੇ ਬਾਕੀ ਦੀ ਪੈਂਡਿੰਗ ਪੇਮੈਂਟ ਹੈਗੀ ਆ, ਤੁਹਾਨੂੰ ਅਜੇ ਤੱਕ ਨਹੀਂ ਮਿਲੀ ਹੈਗੀ। ਅਸੀਂ ਅਗਰ ਗੱਲ ਕਰਦੇ ਹਾਂ ਤਾਂ ਇਹ ਕਹਿੰਦੇ ਆ ਕਿ ਸਾਡੇ ਦੇ ਵਿੱਚ ਕੋਈ ਦੋਸ਼ ਨਹੀਂ ਹੈਗਾ, ਸਾਡਾ ਕੋਈ ਰੌਲਾ ਨਹੀਂ ਹੈਗਾ।
ਅੱਛਾ, ਤੇ ਹੁਣ ਘਰ ਦੇ ਵਿੱਚ ਕੌਣ ਕੌਣ ਹੈ ਇਹਨਾਂ ਦੇ ਅੰਦਰ?
ਹਾਂਜੀ। ਇਹਨਾਂ ਦੇ ਇਹਨਾਂ ਦੇ ਮਦਰ ਹੈ, ਇਹਨਾਂ ਦੀ ਆਪਣੀ ਵਾਈਫ ਹੈ, ਇਹਨਾਂ ਦੇ ਚਾਚੇ ਤਾਏ ਦੇ ਕਜ਼ਨ ਜਿਹੜੇ ਹੈਗੇ ਨੇ ਸਾਰੇ ਹੈਗੇ ਨੇ ਇੱਥੇ ਮੌਜੂਦ ਨੇ ਅੰਦਰ ਬੈਠੇ
ਜਦੋਂ ਤੁਸੀਂ ਪੈਸੇ ਦਿੱਤੇ ਸੀਗੇ, ਪਰਿਵਾਰ ਹੈਗਾ ਨਹੀਂ ਸੀਗਾ ਉਸ ਥਾਂ ਦੇ ਉੱਪਰ ਮੌਜੂਦ? ਜਦੋਂ ਪੈਸੇ ਤੁਸੀਂ ਪਾਏ ਉਹਨਾਂ ਨੂੰ ਦਿੱਤੇ ਜਦੋਂ ਹਨਾ, ਉਦੋਂ ਕੋਈ ਪਰਿਵਾਰ ਹੈਗਾ ਸੀਗਾ ਉੱਥੇ?
ਸਾਰੇ ਹੈਗੇ ਨੇ ਸੀਗੇ, ਸਾਰੇ ਦੁਬਈ ਦੇ ਵਿੱਚ ਸੀਗੇ ਜੀ। ਹਾਂਜੀ।
ਤੇ ਫਿਰ ਉਹਨੂੰ ਮੁੱਕਰਦੇ ਨੇ।
ਹਾਂਜੀ, ਬਿਲਕੁਲ ਮੁੱਕਰ ਰਹੇ ਜੀ।
ਵੀਡੀਓ ਹੈਗੀਆਂ ਨੇ।
ਵੀਡੀਓ ਵੀਡੀਓ।
ਵੀਡੀਓ ਸਾਡੇ ਕੋਲ ਇਹਨਾਂ ਦੀਆਂ ਵੀਡੀਓ ਹੈਗੀਆਂ ਆ, ਜਿਸ ਦੇ ਵਿੱਚ ਇਹ ਮੰਨਦੇ ਆ ਕਿ ਅਸੀਂ ਪੈਸੇ ਦੇਣੇ ਆ, ਕਿ ਜਿਹੜੇ ਅਸੀਂ ਪੈਸੇ ਦੇਣੇ ਆ ਤੁਹਾਡੇ।
ਅੱਛਾ,
ਇਸ ਕਰਕੇ ਤਾਂ ਉਹਨਾਂ ਨੇ ਆਪ ਸਾਨੂੰ ਚੈੱਕ ਦਿੱਤੇ ਸੀਗੇ ਅਠਾਹਠ ਲੱਖ ਅੱਸੀ ਹਜ਼ਾਰ ਰੁਪਏ ਦੇ, ਕਿ ਅਸੀਂ ਤੁਹਾਡੇ ਪੈਸੇ ਦੇਣੇ ਆ, ਦੇ ਦਾਂਗੇ। ਪਰ ਉਹ ਬਾਰ-ਬਾਰ ਟਾਈਮ ਲੰਘਦਾ ਲੰਘਦਾ ਅੱਜ ਤੋਂ ਡੇਢ ਡੇਢ ਸਾਲ ਹੋ ਗਿਆ। ਡੇਢ ਸਾਲ ਤੋਂ ਬਾਅਦ ਅਸੀਂ ਹਾਰ ਕੇ ਇੱਥੇ ਬੈਠ ਗਏ ਹਾਂ, ਜਿਸ ਦੇ ਵਿੱਚ ਕਿਤੇ ਦੋ ਮਹੀਨੇ ਤਿੰਨ ਮਹੀਨੇ ਦਾ ਟਾਈਮ ਮਿਲਦਾ ਸੀਗਾ ਅਤੇ ਉਹ ਪੈਸੇ ਮਿਲਦੇ ਪੈਸੇ ਨਹੀਂ ਮਿਲਦੇ। ਇੱਕ ਵਾਰੀ ਜੇਕਰ ਇਹਨੇ ਸਾਨੂੰ ਦੋ ਲੱਖ ਰੁਪਈਆ ਪਾ ਵੀ ਦਿੱਤਾ ਅਤੇ ਅਸੀਂ ਵਿੱਕੀ ਕਿੰਗਰ ਨੂੰ ਮੈਂ ਕਾਲ ਕੀਤੀ, ਮੈਂ ਕਿਹਾ ਭਾਅ ਜੀ ਦੋ ਲੱਖ ਰੁਪਈਆ ਆ, ਬਾਈ ਬੰਦੇ ਆ, ਇਸ ਨੂੰ ਕੀ ਕਰੀਏ? ਕਹਿੰਦਾ ਸਿਆਲ ਤੁਸੀਂ ਮੂੰਗਫਲੀ ਖਰੋ ਖਾਓ, ਬਾਕੀ ਕੋਈ ਗੱਲ ਨਹੀਂ, ਦੇਖੀ ਜਾਏਗੀ, ਜਿਸ ਜਿੱਦਾਂ ਵੀ ਹੋਏਗਾ ਮੈਂ ਬਾਕੀ ਪੈਸੇ ਦਊਂਗਾ। ਫਿਰ ਇਹ ਬੰਦਿਆਂ ਨੇ ਸਾਰੀ ਗੱਲ ਦਾ।
ਜਿਸ ਤਰ੍ਹਾਂ ਤੁਸੀਂ ਤੁਸੀਂ ਦੁਬਈ ਦੁਬਈ ਗਏ ਸੀ ਨਾ ਤੁਸੀਂ, ਦੁਬਈ ਤੋਂ ਤੁਸੀਂ ਯੂਰਪ ਜਾਣਾ ਸੀਗਾ, ਕ੍ਰੈਡਿਟ ਕਾਰਡ ਬਣੇ ਤੁਹਾਡੇ, ਉਸ ਦੇ ਉੱਪਰ ਲੋਨ ਲੈ ਕੇ ਉਸ 'ਤੇ ਹੀ ਭੇਜਣਾ ਸੀਗਾ ਉਹਨੇ।
ਹਾਂਜੀ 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 ਇਸ ਨੂੰ ਇਸ ਨੂੰ ਜਿਸ ਤਰ੍ਹਾਂ ਅਸੀਂ ਪੈਸੇ ਦਿੱਤੇ ਸੀਗੇ, ਇੱਕ ਨੇ ਉਹ ਪੈਸੇ ਹੀ ਰੱਖਣੇ ਸੀਗੇ, ਪਲੱਸ ਇਸ ਨੇ ਸਾਨੂੰ ਕ੍ਰੈਡਿਟ ਕਾਰਡ 'ਤੇ ਸਾਨੂੰ ਇਸ ਨੇ ਭੇਜਣਾ ਸੀਗਾ ਜੀ, ਉਹ ਇਸ ਦੇ ਪੈਸੇ ਸੀ।
ਤੇ ਫਿਰ ਇਹਨੇ ਕੋਈ ਤੁਹਾਡੇ ਨਾਲ ਇਸ ਤਰ੍ਹਾਂ ਵਾਅਦਾ ਵੂਦਾ ਵੀ ਕੀਤਾ ਸੀਗਾ ਕਿ ਭਾਈ ਜੇਕਰ ਤੁਸੀਂ ਨਹੀਂ ਉੱਥੇ ਪਹੁੰਚਦੇ ਹੈਗੇ ਹਨਾ, ਕਿ ਤੁਹਾਨੂੰ ਪੈਸੇ ਵਗੈਰਾ ਦੇਵਾਂਗੇ ਜਾਂ ਤੁਹਾਡੇ ਪੈਸੇ ਰਿਟਰਨ ਹੋ ਜਾਣਗੇ?
ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਜੇ ਜਿੰਨੇ ਤੁਸੀਂ ਸਾਨੂੰ ਪੈਸੇ ਦਿਓਗੇ, ਜੇ ਤੁਸੀਂ ਨਹੀਂ ਜਾਓਗੇ ਤੁਹਾਨੂੰ ਅੱਠ ਲੱਖ ਰੁਪਈਆ ਅਸੀਂ ਨਾਲ ਪਲੱਸ ਵੱਖਰਾ ਦੇਵਾਂਗੇ। ਜੇ ਕੋਈ ਦੋ ਲੱਖ ਦਿੰਦਾ, ਉਸਨੂੰ ਮੈਂ ਦਸ ਲੱਖ ਦਊਂਗਾ। ਅਤੇ ਇਸ ਕਰਕੇ ਇਹਨਾਂ ਨੇ ਸਾਰੇ ਚੈੱਕ ਸਾਨੂੰ ਦਿੱਤੇ ਨੇ। ਹਾਂਜੀ।
ਤੇ ਜਿਸ ਤਰ੍ਹਾਂ ਹੁਣ ਸਾਰਿਆਂ ਤੋਂ ਅਲੱਗ-ਅਲੱਗ ਪੇਮੈਂਟ ਲਿੱਤੀ ਸੀਗੀ, ਕਿੰਨੇ ਕਿੰਨੇ ਦੀ ਪੇਮੈਂਟ ਸੀਗੀ?
ਹਾਂਜੀ ਹਾਂਜੀ।
ਜਿਸ ਤਰ੍ਹਾਂ ਇਹ ਬਾਈ ਹੁਣੀ ਦੱਸ ਰਹੇ ਨੇ ਕਿ ਚਾਰ ਲੱਖ ਰੁਪਈਆ ਹਜੇ ਸਾਡਾ ਰਹਿੰਦਾ ਹੈ ਨਾ, ਤੁਹਾਡੇ ਤੋਂ ਕਿੰਨੇ ਪੈਸੇ ਲਿੱਤੇ ਸੀਗੇ ਭੇਜਣ ਦੇ?
ਹਰ ਬੰਦੇ ਕੋਲ ਵੱਖਰੇ ਵੱਖਰੇ ਪੈਸੇ ਲਏ ਸੀਗੇ। ਜਿਸ ਦਿਨ ਇਹਨੇ ਪਹਿਲੇ ਦਿਨ ਕੰਮ ਸਟਾਰਟ ਕੀਤਾ, ਉਸ ਦਿਨ ਇਹਨੇ ਦੋ ਲੱਖ ਤੋਂ ਸਟਾਰਟ ਕੀਤਾ। ਜਦੋਂ ਦੋ ਲੱਖ ਰੁਪਏ ਕਿਸੇ ਨੇ ਦਿੱਤਾ, ਉਸਨੇ ਕਿਸੇ ਆਪਣੇ ਦੋਸਤ ਨੂੰ ਦੱਸਿਆ, ਯਾਰ ਇਸ ਤਰ੍ਹਾਂ ਕਰਕੇ ਮੇਰੀ ਦੋ ਲੱਖ ਰੁਪਏ 'ਚ ਗੱਲ ਹੋਈ ਆ, ਜ਼ਿਆਦਾ ਪੈਸੇ ਨਹੀਂ ਦੇਣੇ ਪੈਂਦੇ। ਉਹ ਬੰਦਾ ਆਪੇ ਉੱਥੋਂ ਛੇ ਮਹੀਨੇ ਬਹਿਣਾ ਪੈਂਦਾ, ਦੁਬਈ ਭੇਜਦਾ ਆ। ਫਿਰ ਉਹ ਬੰਦਾ ਉਸ ਕਹਿੰਦਾ ਚੱਲ ਠੀਕ ਆ ਜੀ। ਉਸ ਤੋਂ ਤਿੰਨ ਚੱਲ ਗਏ। ਜੋ ਤਿੰਨ ਵਾਲੇ ਨੇ ਦੂਸਰੇ ਨੂੰ ਦੱਸਿਆ, ਚਾਰ, ਪੰਜ, ਛੇ ਹੋ ਗਿਆ। ਛੇ ਲੱਖ ਰੁਪਏ ਤੱਕ ਉਹਨੇ ਵੱਖਰੇ ਵੱਖਰੇ ਪੈਸੇ ਲਏ। ਹਰ ਬੰਦੇ ਕੋਲ ਵੱਖਰੇ ਪੈਸੇ ਲਏ ਆ, ਅਲੱਗ ਅਲੱਗ, ਜਿੱਥੋਂ ਦੇ ਕੋਈ ਬੰਦਾ ਪੈਸੇ ਦੇ ਸਕਦਾ ਸੀਗਾ।
ਅਲੱਗ-ਅਲੱਗ। ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਬਾਈ?
ਅਸੀਂ ਗੁਰਦਾਸਪੁਰ ਤੋਂ ਆਏ ਜੀ।
ਗੁਰਦਾਸਪੁਰ ਤੋਂ।
ਹਾਂਜੀ।
ਤੇ ਕਿੰਨੇ ਵਜੇ ਤੁਰੇ ਸੀ ਘਰੋਂ ਦੀ ਫਿਰ ਅੱਜ?
ਅਸੀਂ ਸਵੇਰੇ ਪੌਣੇ ਪੰਜ ਵਜੇ ਤੁਰੇ ਸੀਗੇ। ਸਾਨੂੰ ਰਾਤੀ ਪਤਾ ਲੱਗਾ ਸੀਗਾ ਨੌ ਦਸ ਵਜੇ ਦੇ ਕਰੀਬ ਕਿ ਵਿੱਕੀ ਕਿੰਗਰ ਦੀ ਵਾਈਫ ਜਿਹੜੇ ਪਿੰਕੀ ਜੀ ਘਰੇ ਨੇ।
ਘਰੇ ਨੇ।
ਇਸ ਕਰਕੇ ਹੀ ਰਾਤ ਹੀ ਅਸੀਂ ਆ ਗਏ। ਇਸ ਕਰਕੇ ਦਸ ਪੰਦਰਾਂ ਬੰਦੇ ਆਏ ਆ ਇਸ ਟਾਈਮ, ਬਾਕੀ ਬੰਦੇ ਆ ਰਹੇ ਆ, ਆ ਜਾਣਗੇ ਉਹ ਵੀ ਸ਼ਾਮ ਤੱਕ।
ਤੇ ਉਰੀ ਬੈਠੋਗੇ ਤੁਸੀਂ ਥੋੜ੍ਹੀ ਦੇਰ ਬਾਅਦ?
ਹਾਂ, ਅਸੀਂ ਇੱਥੋਂ ਉੱਠਾਂਗੇ ਨਹੀਂ ਜੀ ਜਿੰਨ ਤੱਕ ਸਾਡੇ ਪੈਸੇ ਨਹੀਂ ਮਿਲਣਗੇ।
ਪੁਲਿਸ ਨੂੰ ਨਹੀਂ ਫੋਨ ਕੀਤਾ ਹੈਗਾ ਕਿ ਭਾਈ ਪੁਲਿਸ ਨੂੰ ਫੋਨ ਕਰ ਲਈਏ, ਕਿਉਂਕਿ ਜਿੱਡਾ ਫਰੋਡ ਤੁਹਾਡੇ ਨਾਲ ਹੋਇਆ ਤੁਸੀਂ ਦੱਸ ਰਹੇ ਹੋ, ਸਾਰਿਆਂ ਦੇ ਇਕੱਠੇ ਮਿਲਾ ਕੇ ਤਾਂ ਕਾਫੀ ਕੀਮਤ ਬਣ ਜਾਏਗੀ ਉਸ ਦੀ ਤਾਂ।
ਸਰ, ਇਹ ਸਾਰੇ ਹੀ ਜਿੰਨੇ ਵੀ ਬੰਦੇ ਹੈਗੇ ਆ, ਸਾਰੇ ਗਰੀਬ ਘਰ ਦੇ ਆ, ਸਾਰੇ ਹੀ ਗਰੀਬ ਬੰਦੇ ਆ, ਠੀਕ ਆ। ਇਹ ਬੰ ਇਹ ਵਿੱਕੀ ਕਿੰਗਰ ਕਹਿੰਦਾ ਸੀਗਾ ਕਿ ਜੇ ਤੁਸੀਂ ਪੁਲਿਸ ਨੂੰ ਕਹੋਗੇ ਤੁਹਾਡਾ ਮੈਂ ਸੱਤਰ ਅੱਸੀ ਲੱਖ ਰੁਪਈਆ ਦੇਣਾ ਆ, ਅਤੇ ਮੈਂ ਤੁਹਾਨੂੰ ਪੈਸੇ ਕਿਉਂ ਦਊਂਗਾ? ਮੈਂ ਤਾਂ ਪੁਲਿਸ ਨੂੰ ਦਸ ਲੱਖ, ਪੰਜ ਲੱਖ, ਅੱਠ ਲੱਖ, ਦਸ ਲੱਖ ਦੇ ਦੂੰਗਾ ਅਤੇ ਤੁਹਾਡੀ ਕੋਈ ਨਹੀਂ ਗੱਲ ਸੁਣੇਗਾ। ਇਸ ਕਰਕੇ ਹਰ ਬੰਦਾ ਡਰਦਾ ਸੀਗਾ ਕਿ ਜੇ ਅਸੀਂ ਪੁਲਿਸ ਨੂੰ ਜਾ ਕੇ ਕਵਾਂਗੇ ਤਾਂ ਪੁਲਿਸ ਸ਼ਾਇਦ ਪੈਸੇ ਲੈ ਲੇ ਜਾਂ ਕੀ ਹੋਵੇ, ਕਿਉਂਕਿ ਸਾਡਾ ਆਊਟ ਸਿਟੀ ਹੈ ਸਾਡੀ ਇਹ, ਕਿਉਂਕਿ ਇਸ ਸਿਟੀ ਦੇ ਵਿੱਚ ਅਸੀਂ ਬਾਰ-ਬਾਰ ਪੁਲਿਸ ਨੂੰ ਨਹੀਂ ਪ੍ਰੈਸ਼ਰ ਪਾ ਸਕਦੇ, ਪੁਲਿਸ ਨੂੰ ਵੀ ਨਹੀਂ ਕਹਿ ਸਕਦੇ, ਪੁਲਿਸ ਨੂੰ ਵੀ ਨਹੀਂ ਅਸੀਂ ਰਿਕੁਐਸਟ ਜ਼ਿਆਦਾ ਟਾਈਮ ਕਰ ਸਕਦੇ, ਕਿਉਂਕਿ ਹ ਜੇ ਮੰਨ ਲਓ ਸਾਡੇ ਗੁਰਦਾਸਪੁਰ ਲੋਕਲ ਦੇ ਵਿੱਚ ਕੋਈ ਨਾ ਕੋਈ ਵਾਕਫ ਨਿਕਲ ਜਾਂਦਾ, ਉਸਨੂੰ ਪਤਾ ਲੱਗਦਾ ਕਿ ਇਹ ਬੰਦਾ ਗਰੀਬ ਆ ਯਾਰ, ਹੈਲਪ ਕਰਨੀ ਪੈਣੀ, ਉਹ ਪਿੱਛੇ ਹਟ ਜਾਂਦਾ ਹੈ ਜਾਂ ਹੈਲਪ ਕਰਦਾ ਆ। ਪਰ ਇਹ ਜਦੋਂ ਆਊਟ ਸਾਈਡ 'ਤੇ ਆਉਂਦੇ ਆ ਤਾਂ ਇਸ ਸਾਈਡ 'ਤੇ ਸਾਰੇ ਹੀ ਬੰਦੇ ਇਸ ਗੱਲੋਂ ਡਰਦੇ ਆ ਵੀ ਉੱਥੇ ਕੋਈ ਵਾਕਫ ਨਹੀਂ ਹੈਗਾ ਸਾਡਾ, ਜਿਹੜਾ ਸਾਨੂੰ ਸਲਾਹ ਦੇਵੇਗਾ, ਜਿਹੜਾ ਸਾਨੂੰ ਰਾਹ ਦੱਸੇਗਾ।
ਬਾਈ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਨਾ ਕਿ ਸਾਰੇ ਜਣੇ ਅਲੱਗ-ਅਲੱਗ ਜਗ੍ਹਾ ਤੋਂ ਆਏ ਹੋ ਤੁਸੀਂ ਹੈ ਨਾ, ਸੰਪਰਕ ਦੇ ਵਿੱਚ ਕਿਸ ਤਰ੍ਹਾਂ ਆਏ ਤੁਸੀਂ ਵਿੱਕੀ ਕਿੰਗਰ ਦੇ ਹੈ ਨਾ? ਕੋਈ ਨੋਨ ਸੀਗਾ ਅੱਗੇ ਤੁਹਾਡਾ ਕੋਈ ਬੰਦਾ ਜਿਸਨੇ ਤੁਹਾਨੂੰ ਇਹਦਾ ਰੈਫਰੈਂਸ ਦਿੱਤਾ ਕਿ ਭਾਈ ਇਸ ਬੰਦੇ ਕੋਲ ਜਾਓ ਤੁਸੀਂ ਹੈ ਨਾ, ਲਗਵਾ ਲਓ? ਕੋਈ ਇਸ ਤਰ੍ਹਾਂ ਸੰਪਰਕ ਦੇ ਵਿੱਚ ਕਿਸ ਤਰ੍ਹਾਂ ਆ ਗਏ ਤੁਸੀਂ ਹੈ ਨਾ ਇੰਨਾ?
ਸੰਪਰਕ ਦੇ ਵਿੱਚ ਇਸ ਤਰ੍ਹਾਂ ਹੈ ਕਿ ਜਿਸ ਤਰ੍ਹਾਂ ਇਹਨੇ ਪਹਿਲਾਂ ਦੁਬਈ ਦੇ ਕਤਰ ਦੇ ਵਿੱਚ ਇਹਨਾਂ ਨੇ ਇੱਕ ਕੰਪਨੀ ਖੋਲ੍ਹੀ ਸੀਗੀ, ਉਸ ਦੇ ਵਿੱਚੋਂ ਇਹਨਾਂ ਨੇ ਆਪਣੇ ਦੋ ਤਿੰਨ ਮੁੰਡੇ ਅਗਾੜੀ ਭੇਜੇ ਸੀਗੇ। ਉਹਨਾਂ ਦੇ ਵਿੱਚ ਸਾਡੇ ਦੋਸਤ ਸੀਗੇ, ਇੱਕ ਗਿਆ ਸੀਗਾ। ਉਸ ਤੋਂ ਬਾਅਦ ਇੱਦਾਂ ਹੀ ਸਾਡੀ ਵਾਕਫੀ 'ਚ ਆਇਆ ਕਿ ਯਾਰ ਮੈਨੂੰ ਵਿੱਕੀ ਕਿੰਗਰ ਨੇ ਇੱਦਾਂ ਕਰਕੇ ਭੇਜਿਆ ਔਰ ਆਹ ਨੰਬਰ ਦਿੱਤਾ ਗਿਆ। ਫਿਰ ਇਹਨਾਂ ਦੀ ਮੇਰੇ ਨਾਲ ਗੱਲ ਹੋਈ, ਜਿਸ ਦੇ ਵਾਸਤੇ ਇਹਨਾਂ ਨੇ ਮੇਰਾ ਕੈਨੇਡਾ ਦਾ ਲਵਾਇਆ ਸੀਗਾ ਡਰਾਈਵਰ ਵੀਜ਼ੇ ਦਾ। ਮੇਰੇ ਕੋਲ ਕਤਰ ਦਾ ਲਾਇਸੈਂਸ ਸੀ, ਲਾਇਸੈਂਸ ਹੈਵੀ ਟਰਾਲੇ ਦਾ, ਜਿਸ ਦੇ ਵਿੱਚ ਮੇਰਾ ਕੰਮ ਹੋਲਡ ਹੋ ਗਿਆ ਜਾਂ ਇਹਨੇ ਹੋਲਡ ਕਰਤਾ ਜਾਂ ਪਤਾ ਨਹੀਂ ਮੈਨੂੰ, ਜਾਂ ਇਹਨੇ ਝੂਠ ਆਖਿਆ ਸੀਗਾ। ਉਸ ਤੋਂ ਬਾਅਦ ਉਹੀ ਪੈਸਿਆਂ ਦੇ ਵਿੱਚ ਇਸਨੇ ਮੇਰੇ ਨਾਲ ਦੁਬਈ ਦੀ ਡੀਲ ਕਰ ਲਈ। ਇਸ ਤਰ੍ਹਾਂ ਹੀ ਸਾਰੇ ਬੰਦੇ ਫਿਰ ਸੰਪਰਕ ਵਿੱਚ ਆਈ ਗਏ।
ਸੰਪਰਕ ਦੇ ਵਿੱਚ ਆਉਂਦੇ ਰਹੇ।
ਹਾਂਜੀ।
ਤੇ ਵਾਪਸ ਕਦੋਂ ਆਏ ਤੁਸੀਂ ਉੱਥੋਂ ਦੀ, ਦੁਬਈ ਤੋਂ?
ਦੁਬਈ ਤੋਂ ਅਸੀਂ ਦੋ ਹਜ਼ਾਰ ਤੇਈ ਦੇ ਵਿੱਚ ਮੈਂ ਵਾਪਸ ਆਇਆ ਸੀਗਾ ਜੀ।
ਹਾਂਜੀ, ਕੋਈ ਪੰਜ ਚਾਰ ਦੋ ਮਹੀਨਿਆਂ ਦੇ ਵਿੱਚ ਵਿੱਚ ਇਹਨਾਂ ਨੇ ਸਾਡਾ ਜਿਹੜਾ I D ਲਵਾਈ ਸੀ, I D ਲਵਾ ਕੇ ਸਾਡੇ ਅਕਾਊਂਟ ਖੋਲ੍ਹ ਕੇ ਇਹਨੇ ਇੰਡੀਆ ਭੇਜਤਾ ਕਿ ਮੈਂ ਤੁਹਾਡੀ ਹਰ ਮਹੀਨੇ ਸੈਲਰੀ ਪਾ ਕੇ ਤੁਹਾਡੀ ਸਟੇਟਮੈਂਟ ਸੋਹਣੀ ਬੈਂਕ ਦੀ ਬਣਾਵਾਂਗਾ, ਜਿਸ ਦੇ ਨਾਲ ਤੁਹਾਡਾ ਵੀਜ਼ਾ ਲੱਗਣਾ ਈਜੀ ਅਤੇ ਵਧੀਆ ਵੀਜ਼ਾ ਵੀਜ਼ਾ ਲੱਗੇਗਾ, ਜਲਦੀ ਲੱਗੇਗਾ ਅਤੇ ਵੀਜ਼ਾ ਲੱਗ ਜਾਏਗਾ। ਜਦੋਂ ਤੁਹਾਡਾ ਵੀਜ਼ਾ ਲੱਗਣ ਦਾ ਟਾਈਮ ਹੋਏਗਾ, ਤਿੰਨ ਮਹੀਨੇ ਤੱਕ ਤੁਹਾਨੂੰ ਮੈਂ ਬੁਲਾਵਾਂਗਾ।
ਫਿਰ ਹੁਣ ਕੁਝ ਵੀ ਨਹੀਂ ਹੋਇਆ।
ਹਾਂ, ਬਹੁਤ ਵਿੱਚੋਂ ਪੰਜ ਚਾਰ ਬੰਦਿਆਂ ਨੂੰ ਇਹਨੇ ਬੁਲਾਇਆ ਨਹੀਂ, ਜਿਨ੍ਹਾਂ ਜਿਨ੍ਹਾਂ ਦੇ ਕ੍ਰੈਡਿਟ ਕਾਰਡ ਬਣਨ ਦੇ ਚਾਂਸ ਸੀਗੇ ਉਹਨਾਂ ਨੂੰ ਬੁਲਾ ਵੀ ਲਿਆ। ਕ੍ਰੈਡਿਟ ਕਾਰਡ ਸਾਡਾ ਇੱਕ ਬਣ ਗਿਆ ਸੀਗਾ ਦਸ ਕੁ ਲੱਖ, ਦਸ ਬਾਰਾਂ ਲੱਖ ਰੁਪਏ ਦਾ। ਇਹਨੇ ਸੋਚਿਆ ਕਿ ਇਸ ਬੰਦੇ ਦਾ ਤਾਂ ਕ੍ਰੈਡਿਟ ਕਾਰਡ ਬਣ ਗਿਆ, ਇਹਨੂੰ ਦੁਬਾਰਾ ਬੁਲਾਵਾਂਗਾ, ਪਤਾ ਨਹੀਂ ਬਣਨਾ ਕਿ ਨਹੀਂ ਬਣਨਾ।
ਬਈ ਇਸ ਤਰ੍ਹਾਂ ਸਾਰੇ ਤੁਸੀਂ ਹਨਾ ਪਿੰਡਾਂ ਤੋਂ ਆਏ ਹੋ ਹਨਾ, ਵੱਖ-ਵੱਖ ਪਿੰਡਾਂ ਤੋਂ, ਸ਼ਹਿਰਾਂ ਤੋਂ ਆਏ ਹੋ ਤੁਸੀਂ ਹਨਾ, ਘਰਾਂ ਦੇ ਵਿੱਚ ਵੀ ਆਪਾਂ ਲਿਮਟਿਡ ਜੇ ਕਮਾਉਣ ਵਾਲੇ ਹੁੰਦੇ ਹਾਂ ਨਾ, ਫਿਰ ਘਰ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ ਹੁਣ?
ਭਾਜੀ ਹਾਲਾਤ ਤਾਂ ਬਹੁਤ ਮਾੜੇ ਚੱਲ ਰਹੇ ਆ। ਅਸੀਂ ਰੈਂਟ 'ਤੇ ਰਹਿੰਦੇ ਹਾਂ ਭਾਜੀ, ਕਿਰਾਇਆ ਵੀ ਬੜੀ ਮੁਸ਼ਕਿਲ ਨਾਲ ਦੇ ਹੁੰਦਾ ਆ। ਅਤੇ ਬਸ ਇਸ ਬੰਦੇ ਤੋਂ ਅਸੀਂ ਆਪਣਾ ਹੱਕ ਦਾ ਪੈਸਾ ਲੈਣ ਆਏ ਹਾਂ ਵਾਪਸ, ਕਿ ਸਾਡਾ ਹੱਕ ਦਾ ਪੈਸਾ ਸਾਨੂੰ ਦੇ ਦਿੱਤਾ ਜਾਵੇ। ਜਿਹੜੀ ਇਹਦੀ ਵਾਈਫ ਅੰਦਰ ਮੌਜੂਦ ਹੈਗੀ ਹੈ, ਉਹਨਾਂ ਕੋਲ ਅਸੀਂ ਰਿਕੁਐਸਟ ਵੀ ਕਰਕੇ ਦੇਖ ਲਈ, ਸਭ ਕੁਝ ਕਰਕੇ ਦੇਖ ਲਿਆ, ਅਤੇ ਅਸੀਂ ਉਹ ਪੈਸੇ ਹੁਣ ਲੈ ਕੇ ਜਾਵਾਂਗੇ ਭਾਜੀ। ਇੱਥੇ ਧਰਨਾ ਦੇਵਾਂਗੇ ਜਦ ਤੱਕ ਅਸੀਂ ਹੋਰ ਮੁੰਡੇ ਸਾਡੇ ਆ ਰਹੇ ਆ।
ਜਿਸ ਤਰ੍ਹਾਂ ਮੈਂ ਸਮਝਦਾ ਕਿ ਬਈ ਲੱਖਾਂ ਰੁਪਏ ਦੇਣੇ ਕਿਸੇ ਨੂੰ ਹਨਾ, ਚੰਗੇ ਭਵਿੱਖ ਲਈ ਦਿੱਤੇ ਸੀਗੇ ਕਿ ਭਾਈ ਘਰ ਦੇ ਵਿੱਚ ਜੇ ਕੋਈ ਕਰਜ਼ਾ ਹੈਗਾ ਤਾਂ ਉਤਰ ਜਾਏਗਾ ਹਨਾ, ਵਧੀਆ ਜ਼ਿੰਦਗੀ ਜੀਣਗੇ ਅੱਗੇ ਪਰਿਵਾਰ ਵਾਲੇ ਹਨਾ। ਤੁਸੀਂ ਵੀ ਇਸ ਕੁਝ ਸਭ ਸੋਚਿਆ ਸੀ?
ਹਾਂਜੀ ਹਾਂਜੀ ਭਾਜੀ, ਇਹੀ ਸੋਚਿਆ ਸੀ ਭਾਜੀ ਸਾਰਾ ਅਸੀਂ ਕਿ ਇਸ ਬੰਦੇ ਨੇ ਸਾਨੂੰ ਬਹੁਤ ਆਪਣਾ ਬੱਚਾ ਕਹਿੰਦਾ ਹੁੰਦਾ ਸੀ ਸਾਡੇ ਕਿ ਤੁਸੀਂ ਮੇਰੇ ਕੋਈ ਬੱਚਾ ਨਹੀਂ ਹੈ, ਔਲਾਦ ਨਹੀਂ ਹੈ, ਕਿ ਤੁਸੀਂ ਤੁਸੀਂ ਸਭ ਮੇਰੇ ਸਾਰੇ ਬੱਚੇ ਹੀ ਹੋ, ਪਰ ਇਹ ਨਹੀਂ ਪਤਾ ਸੀ ਸਾਨੂੰ ਇੰਨੇ ਵੱਡੇ ਸਾਡੇ ਨਾਲ ਠੱਗੀ ਕਰੇਗਾ ਬੰਦਾ।
ਤੇ ਹੁਣ ਵਿਸ਼ਵਾਸ ਹੈਗਾ ਕਿ ਮਿਲ ਜਾਣਗੇ ਪੈਸੇ, ਉਮੀਦ ਕੋਈ?
ਭਾਜੀ ਹੁਣ ਉਮੀਦ ਕਰਕੇ ਹੀ ਅਸੀਂ ਆਏ ਹਾਂ ਅਤੇ ਇੱਥੇ ਅਸੀਂ ਰਵਾਂਗੇ ਜਦ ਤੱਕ ਸਾਡੇ ਪੈਸੇ ਨਹੀਂ ਮਿਲਦੇ।
ਤੇ ਬਿਲਕੁਲ ਤੁਸੀਂ ਦੇਖ ਰਹੇ ਹੋ ਕਿ ਆਪਣੇ ਹੱਕ ਦੀ ਕਮਾਈ ਦੇ ਜਿਹੜੇ ਪੈਸੇ ਦਿੱਤੇ ਸੀਗੇ ਚੰਗੇ ਭਵਿੱਖ ਦੇ ਲਈ, ਉਹ ਲੈਣ ਦੇ ਲਈ ਅੱਜ ਜਿਹੜੇ ਨੌਜਵਾਨ ਨੇ ਉਹ ਇੱਥੇ ਪਹੁੰਚੇ ਨੇ ਪਿੰਡਾਂ ਤੋਂ। ਤਾਂ ਇੱਧਰ ਵੀ ਗੱਲਬਾਤ ਕਰਦੇ ਹਾਂ। ਤੁਸੀਂ ਆਪ ਜਾਣਾ ਸੀਗਾ ਕਿਤੇ ਬਾਹਰ?
ਨਹੀਂ, ਲੜਕਾ ਇਕੱਲਾ ਹੈ।
ਬੇਟਾ।
ਹਾਂਜੀ
ਤੇ ਫਿਰ ਕਿਸ ਤਰ੍ਹਾਂ ਫਰੋਡ ਹੁੰਦਾ ਸਾਰਾ ਤੁਹਾਡੇ ਨਾਲ? ਜਿਸ ਤਰ੍ਹਾਂ ਇਹਨਾਂ ਨੇ ਤਾਂ ਦੱਸਿਆ ਹੀ ਹੈ ਕਿ ਕ੍ਰੈਡਿਟ ਕਾਰਡ ਬਣ ਗਿਆ ਨਾ, ਤੁਹਾਡੇ ਨਾਮ ਦੇ ਉੱਪਰ ਕਿੰਨਾ ਕੁ ਲੋਨ ਲੈ ਲਿਆ ਇਹਨਾਂ ਨੇ ਉੱਥੇ ਬੇਟੇ ਦੇ ਨਾਮ ਦੇ ਉੱਪਰ?
ਹਾਂਜੀ ਹਾਂਜੀ। ਤੇ ਸਾਡੇ ਬੇਟੇ ਦੀ ਚਲੋ ਉਮਰ ਥੋੜ੍ਹੀ ਹੀ ਮੇਰੇ ਹਿਸਾਬ ਨਾਲ, ਅਤੇ ਉਹਦੇ ਨਾਲ ਨਾਲ ਤੇ ਥੋੜ੍ਹਾ ਲਿਆ ਗਿਆ ਵਾ, ਲਿਆ ਹੈਗਾ ਇਹ ਤਿੰਨ ਕੁ ਲੱਖ ਰੁਪਏ ਦਾ ਹੋਏਗਾ ਉੱਤੇ ਵੀ, ਅਤੇ ਜੋ ਚਾਰ ਲੱਖ ਰੁਪਏ ਇੱਧਰੋਂ ਲੈ ਲਿਆ ਇਹਨਾਂ ਨੇ। ਅਤੇ ਉੱਥੇ ਹੁਣ ਨਾ ਇਹਦੇ ਬੱਚੇ ਸਾਡੇ ਦੁਬਈ ਜਾ ਸਕਦੇ ਆ, ਜੇ ਜਾਣਗੇ ਤਾਂ ਏਅਰਪੋਰਟ 'ਤੇ ਏਅਰਪੋਰਟ 'ਤੇ ਹੀ ਚੁੱਕੇ ਜਾਣਗੇ, ਏਅਰਪੋਰਟ 'ਤੇ ਹੀ ਚੁੱਕੇ ਜਾਣਗੇ। ਨਾ ਤੇ ਦੁਬਈ ਜਾਣ ਜੋਗੇ ਆ ਅਤੇ ਨਾ ਇਹਨਾਂ ਨੇ ਗਾੜੀ ਘੱਲਿਆ ਏ। ਜੇ ਅਸੀਂ ਦੂਜੇ ਦੇਸ਼ ਵੀ ਜਾਂਦੇ ਹਾਂ ਅਤੇ ਬਾਈ ਚਾਂਸ ਜੇ ਸਾਡੇ ਬੱਚੇ ਦੁਬਈ ਦੀ ਹੋ ਕੇ ਜਾਂਦੇ ਆ ਅਤੇ ਉੱਥੇ ਫਿਰ ਵੀ ਘੇਰੇ ਜਾਣਗੇ। ਅਤੇ ਸਾਨੂੰ ਇਹ ਲਾਰੇ ਲੱਪੇ ਹੀ ਲਾਈ ਜਾ ਰਹੇ ਆ। ਇਹਨਾਂ ਦਾ ਇੱਥੇ ਭਰਾ ਰਹਿੰਦਾ ਏ, ਉਹਨੇ ਅੱਗੇ ਪਿੱਛੇ ਸਾਡੇ ਕੋਲ ਤਿੰਨ ਮਹੀਨੇ ਦਾ ਟਾਈਮ ਲਿਆ, ਤਿੰਨਾਂ ਦੀ ਅਸੀਂ ਚੌਂ ਮਹੀਨੇ ਬਾਅਦ ਪੁੱਛਿਆ ਇਹਨੂੰ, ਚੌਂ ਮਹੀਨਿਆਂ ਬਾਅਦ ਉਹਨੇ ਦੋ ਲੱਖ ਰੁਪਈਆ ਸਾਨੂੰ ਦਿੱਤਾ।
ਉਹ ਦੋ ਲੱਖ ਰੁਪਏ ਜਿਹੜਾ ਇਹਨਾਂ ਦੇ ਅਕਾਊਂਟ ਦੇ ਵਿੱਚ ਆਇਆ ਹੈ ਨਾ, ਉਹ ਬਾਈ ਬੰਦਿਆਂ ਦਾ ਆਇਆ ਸੀਗਾ ਅਕਾਊਂਟ ਦੇ ਵਿੱਚ ਜਾਂ ਇੱਕ ਬੰਦੇ ਦਾ ਭੇਜਤਾ ਉਹਨੇ?
ਹਾਂਜੀ, ਇਹਨਾਂ ਦੇ ਅਕਾਊਂਟ ਵਿੱਚ ਆਇਆ। ਉਹ ਬਾਈਆਂ ਬੰਦਿਆਂ ਦਾ ਜੀ, ਬਾਈਆਂ ਬੰਦਿਆਂ ਦਾ ਜੀ। ਅਸੀਂ ਕਹਿੰਦੇ ਹਾਂ ਵੀ ਸਾਡੇ ਇੱਧਰ ਦੇ ਪੈਸੇ ਮੋੜੇ ਜਾਣ, ਦੂਜਿਆਂ ਪੈਸਿਆਂ ਦੀ ਤੇ ਬਾਅਦ 'ਚ ਵਿੱਚ ਟੈਨਸ਼ਨ ਵੀ ਬਾਅਦ 'ਚ ਲੱਗੂਗੀ ਨਾ ਸਾਨੂੰ ਦੁਬਈ ਦੇ ਪੈਸਿਆਂ ਦੀ। ਅਤੇ ਇੱਥੋਂ ਹੀ ਅਸੀਂ ਕਰਜ਼ਾ ਚੁੱਕ ਕੇ ਰੁਪਈਏ ਭੇਜਿਆ, ਉਹ ਵੀ ਸਾਡੇ ਦੂਣੇ ਹੋ ਗਏ।
ਜਿਹੜਾ ਵਿਆਜ ਪੈ ਗਿਆ ਪਿੱਛੋਂ। ਇਸ ਬੰਦੇ ਨੇ ਸਾਡੀ ਕੋਈ ਸੁਣੀ ਨਹੀਂ। ਜੇ ਉਹਦੀ ਘਰ ਦੀ ਆਈ ਹੈ ਤੇ ਉਹ ਆਂਦੀ ਮੈਂ ਉਹਨੂੰ ਜਾਣਦੀ ਨਹੀਂ।
ਅੱਛਾ, ਆਪਣੇ ਹਸਬੈਂਡ ਨੂੰ ਪਛਾਣਨ ਤੋਂ ਹੀ ਅ, ਇਨਕਾਰ ਕਰ ਗਈ, ਸਾਰਾ ਮਨਾ ਕਰ ਗਈ ਕਿ ਮੈਂ ਜਾਣਦੀ ਨਹੀਂ।
ਇਸੇ ਆਖਣੀ ਵੀ ਇਹ ਜਦੋਂ ਆਂਦੀ ਆ ਵੀ ਮੇਰੇ ਮੇਰੇ ਨਾਲ ਤਲਾਕ ਹੋਇਆ ਉਹਦਾ, ਤੇ ਫਿਰ ਉਹਦੇ ਘਰ ਕੀ ਲੈਣਾ ਜੀ ਇਹ? ਅਸੀਂ ਤੇ ਇਹ ਪੁੱਛਣ ਆਏ ਆ ਵੀ ਇਹ ਤੂੰ ਫਿਰ ਉਹਦੇ ਘਰ ਕਿਉਂ ਆਈ ਆ, ਵੀ ਜੇ ਤੂੰ ਆਨੀ ਆ ਵੀ ਤਲਾਕ ਹੋਇਆ ਤੇ ਦੁਬਾਰਾ ਉਹਦੇ ਘਰ ਆਣ ਕੇ ਬੈਠੀ ਆ। ਜੇ ਉਹਦਾ ਭਰਾ ਵਾ ਤੇ ਹੁਣ ਉਹ ਕੋਈ ਵੀ ਨਹੀਂ ਜੀ ਘਰੋਂ ਬਾਹਰ ਨਹੀਂ ਨਿਕਲ ਰਹੇ। ਪਹਿਲਾਂ ਉਹਨਾਂ ਨੇ ਚੌਂ ਮਹੀਨਿਆਂ ਦੀ ਗਰੰਟੀ ਚੁੱਕੀ ਹੋਈ ਸਾਡੇ ਕੋਲ, ਤੇ ਮੁੜ ਕੇ ਹੁਣ ਬਾਅਦ ਚ ਕੋਈ ਨਹੀਂ ਬਾਹਰ ਨਹੀਂ ਨਿਕਲ ਰਿਹਾ। ਆਹ ਜਿਹੜੇ ਚੱਕ ਦਿੱਤੇ ਗਏ ਸਾਨੂੰ, ਇਹ ਕੌਂਸਲਰ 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 ਨੇ ਨੇ ਸਾਹਮਣੇ ਨੇ ਜ਼ਿੰਮੇਵਾਰੀ ਚੁੱਕ ਕੇ ਤੇ ਉਹਦੇ ਨਾਲ ਗੱਲਬਾਤ ਕਰਕੇ ਤੇ ਉਹਦੇ ਨਾਲ ਸਾਨੂੰ ਦਿੱਤੇ ਗਏ ਆ, ਤੇ ਬਾਅਦ ਵਿੱਚ ਕੋਈ ਪੈਸਾ ਨਹੀਂ ਪਾਇਆ ਗਿਆ ਇਹਨਾਂ ਚੱਕਾਂ ਦੇ ਵਿੱਚ।
ਬਈ ਕਿਸ ਤਰ੍ਹਾਂ ਫਿਰ ਪੈਸੇ ਦਿੱਤੇ ਤੁਸੀਂ ਇਕੱਠੇ ਕਰਕੇ ਘਰਾਂ ਦੇ ਵਿੱਚੋਂ ਹਨਾ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਇੰਨੇ ਇੰਨੇ ਪੈਸੇ ਦੇਣੇ ਆ ਨਾ ਕਰਜ਼ੇ ਚੁੱਕ ਕੇ, ਉਹ ਕਾਫੀ ਬੜਾ ਮੁਸ਼ਕਿਲ ਹੋ ਜਾਂਦਾ।
ਹੁਣ ਜਿੱਦਾਂ ਰਿਸ਼ਤੇਦਾਰੀ, ਹਾਂਜੀ, ਰਿਸ਼ਤੇਦਾਰੀਆਂ 'ਚੋਂ ਇਕੱਠੇ ਕਰਕੇ, ਜਿੱਦਾਂ ਭਰਾ ਦੇ ਸਹੁਰਿਆਂ ਤੋਂ, ਆਪਣੀ ਭੈਣਾਂ ਤੋਂ, ਵਿਆਹੀਆਂ ਹੋਈਆਂ ਨੇ, ਕਿਸੇ ਤੋਂ ਵੀਹ ਲੈ ਲਿਆ, ਕਿਸੇ ਤੋਂ ਤੀਹ ਲੈ ਲਿਆ, ਯਾਰਾਂ ਦੋਸਤਾਂ ਤੋਂ ਕਿਸੇ ਤੋਂ ਵੀਹ ਦਸ ਲੈ ਕੇ, ਇੱਦਾਂ ਕਰਕੇ ਸਾਢੇ ਤਿੰਨ ਲੱਖ ਮੈਂ ਪੂਰਾ ਕਰਿਆ ਸੀ। ਹਾਂਜੀ, ਅਤੇ
ਇਹ ਤੁਹਾਨੂੰ ਇੱਕੀ ਲੱਖ ਪੰਜਾਹ ਹਜ਼ਾਰ ਰੁਪਏ ਦਾ ਚੈੱਕ ਦਿੱਤਾ ਇਹਨੇ ਹੈ?
ਹਾਂਜੀ, ਇਹ ਚੈੱਕ ਦਿੱਤਾ ਹੋਇਆ ਜੀ ਸਾਨੂੰ, ਅਤੇ ਅਸੀਂ ਲਾ ਵੀ ਨਹੀਂ ਸਕਦੇ ਹੁਣ, ਇੱਥੇ ਬੈਠਾ ਹੀ ਨਹੀਂ ਹੈਗਾ। ਜਦੋਂ ਹੋਊਗਾ ਉਰੇ ਤਾਂ ਹੀ ਕੁਛ ਕਰਾਂਗੇ ਅਸੀਂ। ਹੁਣ ਹੈ ਨਹੀਂ, ਉਹਦੀ ਵਾਈਫ ਆਈ ਆ, ਸਾਨੂੰ ਪਤਾ ਲੱਗਿਆ ਵਾ ਤਾਂ ਹੁਣ ਅਸੀਂ ਇੱਥੇ ਆਏ ਹਾਂ ਜੀ। ਹਾਂਜੀ, ਪਹਿਲਾਂ ਉਹ ਲੁਧਿਆਣੇ ਸੀ, ਲੁਧਿਆਣੇ ਤੋਂ ਹੁਣ ਇੱਥੇ ਆਏ ਆ। ਉਹ ਕਹਿੰਦੇ ਸਾਡਾ ਤਲਾਕ ਚੱਲਦਾ ਪਿਆ ਵਾ, ਅਤੇ ਇੱਥੇ ਆ ਕੇ ਬੈਠੇ ਨੇ। ਹੁਣ ਗੱਲ ਕਰੀ ਆ, ਉਹ ਕਹਿੰਦੀ I'm not interested in this matter.
ਮਤਲਬ ਕੋਈ ਗੱਲ ਕਰਨ ਨੂੰ ਹੈਗੀ ਨਹੀਂ, ਰਾਜ਼ੀ ਨਹੀਂ ਹੈਗੀ।
ਗੱਲ ਨਹੀਂ ਕਰਨੀ, ਗੱਲ ਨਹੀਂ ਕਰਨੀ ਅਸੀਂ। ਹਾਂਜੀ, ਉਹ ਕਹਿੰਦੇ ਅਸੀਂ ਗੱਲ ਨਹੀਂ ਕਰਨੀ ਕੋਈ ਵੀ।
ਫਿਰ ਤੁਸੀਂ ਉਰੀ ਬੈਠੋਗੇ ਹੁਣ?
ਹਾਂਜੀ, ਉਰੀ ਬੈਠੇ ਹਾਂ ਜਦ ਤੱਕ ਪੈਸੇ ਨਹੀਂ ਮਿਲਦੇ, ਕਿਉਂਕਿ ਅਸੀਂ ਫੜੇ ਹੋਏ ਨੇ ਲੱਖ ਰੁਪਏ ਤਾਂ ਅਸੀਂ ਵਿਆਜ 'ਤੇ ਫੜਿਆ ਹੋਇਆ। ਕਿੰਨਾ ਕੁ ਵਿਆਜ ਤਾਰੀ ਜਾਈਏ ਅਸੀਂ? ਤੇ ਤੇ ਦੋ ਹਜ਼ਾਰ ਤੇਈ ਦੇ ਆਏ ਹੋਏ ਆ ਪੰਜਵੇਂ ਮਹੀਨੇ ਦੇ, ਅਤੇ ਹੁਣ ਸਾਲ ਦਾ ਤੁਸੀਂ ਵਿਆਜ ਲਾ ਲਓ ਲੱਖ ਰੁਪਏ ਦਾ ਛੇ ਰੁਪਏ ਦੇ ਹਿਸਾਬ ਨਾਲ ਕਿੰਨਾ ਬਣਦਾ।
ਫਿਰ ਤਾਂ ਉਹ ਵੀ ਤੰਗ ਕਰਦੇ ਹੋਣਗੇ ਜਿਹੜੇ ਵਿਆਜ ਇਕੱਠਾ ਕਰਨ ਆਉਂਦੇ ਨੇ ਨਾ, ਘਰਾਂ ਦੇ ਵਿੱਚ ਕੀੜੇ ਮਾਰਦੇ ਹੋਣਗੇ।
ਹਾਂਜੀ, ਕਰਨਾ ਹੀ ਹੈ ਜੀ ਉਹਨਾਂ ਨੇ, ਕਰਨਾ ਹੀ ਹੈ ਜੀ, ਬਿਲਕੁਲ ਜੀ। ਰੋਜ਼ ਆਉਂਦੇ ਨੇ ਅਗਲਾ ਸਵੇਰੇ, ਦੂਏ ਦਿਨ, ਤੀਏ ਦਿਨ। ਪੰਚਾਇਤਾਂ ਵੀ ਹੋ ਚੁੱਕੀਆਂ ਨੇ ਇੱਥੇ ਸਾਡੇ, ਅਤੇ ਹੁਣ ਹੌਲੀ ਹੌਲੀ ਜਿੱਦਾਂ ਵੀ ਕੰਮ ਲੱਗੇ ਆ, ਕਿਸੇ ਦਸ ਦਸ ਕਰਕੇ, ਪੰਜ ਪੰਜ ਕਰਕੇ ਮੋੜਦੇ ਪਏ ਆ। ਹੁਣ ਦਿਹਾੜੀਆਂ ਤੋੜ ਤੋੜ ਕੇ ਇੱਥੇ ਆਉਂਦੇ ਆ ਵਾਰ ਵਾਰ। ਤੁਹਾਨੂੰ ਪਤਾ ਹੁਣ ਕੰਮ ਵਾਲੇ ਬੰਦੇ ਦਾ ਕਿੰਨਾ ਔਖਾ ਹੈ।
ਬਈ ਸੰਪਰਕ ਦੇ ਵਿੱਚ ਕਿਸ ਤਰ੍ਹਾਂ ਆਏ? ਕਿਉਂਕਿ ਮੈਂ ਹਰ ਇੱਕ ਨੂੰ ਪੁੱਛ ਰਿਹਾ, ਕਿਉਂਕਿ ਇਹ ਸੰਪਰਕ ਦੇ ਵਿੱਚ ਆਉਣਾ ਨਾ, ਕੋਈ ਆਪਣਾ ਨੋਨ ਬੰਦਾ ਹੁੰਦਾ, ਜਿਵੇਂ ਉਹ ਦੱਸਦਾ ਹੁੰਦਾ ਕਿ ਬਈ ਤੂੰ ਉਹਦੇ ਤੋਂ ਲਗਵਾ ਲਾ ਹਨਾ, ਇਸ ਤਰ੍ਹਾਂ ਚੰਗਾ ਸੋਚਿਆ ਸੀਗਾ ਤੁਸੀਂ ਕਿ ਬਈ ਭਵਿੱਖ ਵਧੀਆ ਹੋ ਜਾਏਗਾ ਅੱਗੇ ਹਨਾ, ਵੀ ਸਾਰੇ ਉਹ ਦੇਣੇ ਲੈਣੇ ਉਤਰ ਜਾਣਗੇ।
ਹਾਂਜੀ, ਮੇਰਾ ਯਾਰ ਦੋਸਤ ਸੀ ਗਿਆ ਹੋਇਆ, ਮੈਂ ਉਹਨੂੰ ਪੁੱਛਿਆ ਵੀ ਤੂੰ ਗਿਆ ਨਾ ਕਿੱਦਾਂ ਗਿਆ? ਉਹ ਕਹਿੰਦਾ ਯਾਰ ਕੰਮ ਵਧੀਆ ਵਾ, ਵੀ ਇੰਨੇ ਕੁ ਸਾਢੇ ਕੁ ਤਿੰਨ ਲੱਖ ਮੇਰਾ ਲੱਗਿਆ ਵਾ, ਸਾਢੇ ਤਿੰਨ ਲੱਖ ਤੇਰਾ ਲੱਗਣਾ, ਵੀ ਇੱਥੇ ਇਹਨਾਂ ਨੇ ਆਪਾਂ ਨੂੰ ਛੇ ਕੁ ਮਹੀਨੇ ਬਿਠਾਉਣਗੇ, ਸੈਲਰੀਆਂ ਪਾ ਕੇ ਆਪਣਾ ਉਹ ਕ੍ਰੈਡਿਟ ਸਕੋਰ ਵਧੀਆ ਕਰਕੇ ਕ੍ਰੈਡਿਟ ਕਾਰਡ ਚੱਕਣਗੇ, ਅਤੇ ਉਹ ਜਿੰਨੇ ਚੱਕ ਹੋਊਗਾ ਠੀਕ ਆ, ਆਪਾਂ ਨੂੰ ਅੱਗੇ ਭੇਜ ਦੇਣਾ ਇਹਨਾਂ ਨੇ ਯੂਰਪ ਜਾ ਕੇ ਆਪਣਾ ਠੀਕ ਆ, ਹੌਲੀ ਹੌਲੀ ਕ੍ਰੈਡਿਟ ਕਾਰਡ ਦੀ ਆਪਾਂ ਪੇਮੈਂਟ ਲਾਈ ਜਾਵਾਂਗੇ। ਇੱਦਾਂ ਇੱਕ ਦੂਜੇ ਦੇ ਨੋਂ, ਜਿੱਦਾਂ ਹੁਣ ਮੇਰਾ ਯਾਰ ਦੋਸਤ ਸੀਗਾ ਅਤੇ ਮੈਂ ਅੱਗੇ ਆਪਣੀ ਮਾਸੀ ਦੇ ਮੁੰਡੇ ਨੂੰ ਦੱਸਿਆ, ਅਤੇ ਉਹ ਅੱਜ ਆਇਆ ਨਹੀਂ ਕਿਸੇ ਮੈਰਿਜ ਮੈਰਿਜ ਜਾਣਾ ਸੀ ਉਹਨੇ, ਅਤੇ ਉਹ 'ਤੇ ਵੀ ਸਤਾਰਾਂ ਲੱਖ ਦਾ ਲੋਨ ਹੈ, ਮੇਰੇ 'ਤੇ ਅੱਠ ਲੱਖ ਦਾ ਲੋਨ ਹੈ, ਉਹ 'ਤੇ ਸਤਾਰਾਂ, ਹਾਂਜੀ ਮੇਰੇ 'ਤੇ, ਹਾਂਜੀ ਉਹ ਅਲੱਗ ਆ ਸਾਢੇ ਤਿੰਨ ਲੱਖ ਰੁਪਈਆ।
ਅੱਠ ਲੱਖ ਦਾ ਲੋਨ ਤੇ ਜਿਹੜੇ ਪੈਸੇ ਤੁਸੀਂ ਅਲੱਗ ਦਿੱਤੇ ਉਹ
ਅਤੇ ਅਸੀਂ ਦੁਬਈ ਹੁਣ ਜਾ ਵੀ ਨਹੀਂ ਸਕਦੇ, ਜੇ ਜਾਵਾਂਗੇ ਤਾਂ ਉਹਨਾਂ ਨੇ ਅਰੈਸਟ ਕਰ ਲੈਣਾ ਵਾ, ਛੇ ਮਹੀਨੇ ਸਾਲ ਕਿੰਨਾ ਰੱਖ ਕੇ ਅੰਦਰ ਭੇਜਣ, ਉਹ ਤੁਹਾਨੂੰ ਪਤਾ ਹੀ ਹੈ ਜੀ।
ਉਹ ਤਾਂ ਫਰੋਡ ਵੀ ਉੱਥੇ ਵੀ ਕੋਸ਼ਿਸ਼ ਕਰ ਦੇਣਗੇ ਇਸ ਤਰ੍ਹਾਂ ਹਨਾ ਕਿ ਬਈ ਫਰੋਡ ਕੀਤਾ ਇਹਨਾਂ ਨੇ।
ਹਾਂਜੀ ਹਾਂਜੀ ਬਿਲਕੁਲ। ਉਹ ਆ ਗਿਆ ਹੋਇਆ ਮੈਨੂੰ ਮੈਸੇਜ, ਮੇਰੇ ਜੀਮੇਲ ਮੇਲ ਆਈ ਹੋਈ ਆ ਵੀ ਹੁਣ ਤੁਸੀਂ ਐਂਟਰੀ ਨਹੀਂ ਕਰ ਸਕਦੇ ਹੈਗੇ ਹੁਣ ਦੁਬਈ।
ਫਰੋਡ।
ਹਾਂਜੀ।
ਤੇ ਬਿਲਕੁਲ ਤੁਸੀਂ ਇਹ ਤਸਵੀਰ ਦੇਖ ਰਹੇ ਹੋ ਕਿ ਵੱਖ-ਵੱਖ ਥਾਵਾਂ ਤੋਂ ਜਿਹੜੇ ਨੌਜਵਾਨ ਨੇ ਉਹ ਇੱਥੇ ਪਹੁੰਚੇ ਨੇ। ਇਹ ਤਸਵੀਰ ਤੁਸੀਂ ਦੇਖੋਗੇ, ਘਰ ਦੇ ਬਾਹਰ ਜਿਹੜਾ Travel Agent ਦੇ ਉਹ ਇਹਨਾਂ ਨੇ ਮੋਰਚਾ ਖੋਲ੍ਹਿਆ। ਇਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਸਾਨੂੰ ਸਾਡੇ ਪੈਸੇ ਨਹੀਂ ਮਿਲਦੇ ਹੈਗੇ, ਕਿਉਂਕਿ ਹੱਕ ਦੀ ਕਮਾਈ ਸੀਗੀ ਜਿਹੜੀ ਇਕੱਠੀ ਕਰਕੇ ਇਹਨਾਂ ਨੇ ਲੋਨ ਚੁੱਕ ਕੇ, ਅ, ਕਰਜ਼ੇ ਚੁੱਕ ਕੇ ਘਰਾਂ ਦੇ ਉੱਪਰ ਉਹ ਦਿੱਤੀ ਸੀਗੀ, ਤਾਂ ਚੰਗੇ ਭਵਿੱਖ ਦੇ ਲਈ ਬਾਹਰ ਜਾਣਾ ਸੀਗਾ, ਵਧੀਆ ਸੋਚਿਆ ਸੀਗਾ ਕਿ ਜ਼ਿੰਦਗੀ ਅੱਗੇ ਸੌਖੀ ਹੋ ਜਾਏਗੀ, ਜਿਹੜੇ ਦੇਣੇ ਲੈਣੇ ਨੇ ਉਹ ਉਤਰ ਜਾਣਗੇ। ਲੇਕਿਨ ਇਹਨਾਂ ਨੂੰ ਨਹੀਂ ਪਤਾ ਸੀਗਾ ਕਿ ਬਈ ਇਹਨਾਂ ਦੇ ਉੱਪਰ ਜਿਹੜਾ ਐਡਾ ਵੱਡਾ ਧੋਖਾ ਜਿਹੜਾ ਉਹ Travel Agent ਵੱਲੋਂ ਕੀਤਾ ਜਾਵੇਗਾ। ਤਾਂ Travel Agent ਦੇ ਧੋਖੇ ਤੋਂ ਬਾਅਦ ਅੱਜ ਇਹ Travel Agent ਦੇ ਘਰ ਦਾ ਜਿਹੜਾ ਘਿਰਾਓ ਹੈ ਉਹ ਕੀਤਾ ਗਿਆ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, Jagbani ਟੀਵੀ, ਪਟਿਆਲਾ।